ਮੁੱਖ ਸੇਵਾਦਾਰ ਸ੍ਰੀ ਮਾਨ ਸਾਹਿਬ ਬਾਬਾ ਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਹਿੰਮਤਪੁਰਾ ਭਾਗੀ ਦੇ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਹਰ ਸਾਲ ਸ਼ਹੀਦਾਂ ਦੇ ਸ਼ਹੀਦੀ ਨੂੰ ਸਮਰਪਿਤ ਇਹ ਸਬੀਲ ਲਾਈ ਜਾਂਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਸ਼ਹੀਦੀ ਨੂੰ ਸਮਰਪਿਤ ਹਰ ਸਾਲ ਇੱਥੇ ਸਬੀਲ ਲੱਗਦੀ ਹੈ ਨਗਰ ਹਿੰਮਤਪੁਰਾ, ਨਗਰ ਭਾਗੀ ਕੇ ਤੇ ਇਲਾਕੇ ਸੰਗਤਾਂ ਦੇ ਵੱਲੋਂ। ਬਹੁਤ ਬਹੁਤ ਧੰਨਵਾਦ।
ਵੀਰੇ, ਗੱਡੀ ਗਾਂਹ ਕਰ ਲਿਆ ਕਰੋ ਸਾਈਡ ਤੇ ਲਾ ਕੇ। ਬਾਈ ਵੱਲੋਂ ਬਹੁਤ ਬਹੁਤ ਮਾਇਆ ਦੀ ਸੇਵਾ ਦਿੱਤੀ ਗਈ।
ਬਹੁਤ ਬਹੁਤ ਧੰਨਵਾਦ। Gurduwara Malo Shahid Himmatpura Bhagike ਮੁੱਖ ਸੇਵਾਦਾਰ ਸ੍ਰੀ ਮਾਨ ਸੰਤ ਬਾਬਾ ਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਹਰ ਸਾਲ ਇਹ ਤਸਵੀਰ ਲਾਈ ਜਾਂਦੀ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ। ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਵੱਧ ਤੋਂ ਵੱਧ ਸੇਵਾ ਤੇ ਹਿੱਸੇ ਵੀ ਪਾਓ ਭਾਈ, ਸੇਵਾ ਵੀ ਕਰੋ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ ਪਾਲ ਸਿੰਘ, ਉਹਨਾਂ ਦੇ ਵੱਲੋਂ ਦੁੱਧ ਦੀ ਸੇਵਾ ਤੇ ਬੇਅੰਤ ਮਾਇਆ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ। ਦੁੱਧ ਦੀ ਬੜੀ ਸੇਵਾ ਇਸ ਪਰਿਵਾਰ ਵੱਲੋਂ ਹੋਈ ਹੈ। ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਬਹੁਤ ਧੰਨਵਾਦ। ਪ੍ਰੇਮ ਦੇ ਨਾਲ ਆਪਾਂ ਸੇਵਾ ਕਰਨੀ, ਸਾਰੇ ਸੇਵਾਦਾਰ ਪ੍ਰੇਮ ਨਾਲ ਸੇਵਾ ਕਰ ਰਹੇ ਵੀਰ। ਜੋ ਵੀਰ ਸਫਾਈ ਦੀ ਸੇਵਾ ਕਰ ਰਹੇ, ਉਹ ਵੀਰ ਦੇ ਬਹੁਤ ਧੰਨਵਾਦ।